Jagbani TV ਦੇਖ ਰਹੇ ਹੋ ਤੁਸੀਂ। ਘੱਗਰ ਦਰਿਆ ਨੇ ਇੱਕ ਵਾਰ ਫਿਰ ਤੋਂ ਲੋਕਾਂ ਦੇ ਮਨਾਂ ਵਿੱਚ ਡਰ ਪੈਦਾ ਕੀਤਾ ਹੋਇਆ। ਸਹਿਮ ਦਾ ਮਾਹੌਲ ਜਿਹੜਾ ਹੈ ਘੱਗਰ ਦਰਿਆ ਦੇ ਨਾਲ ਵਸਦੇ ਪਿੰਡਾਂ ਦੇ ਵਿੱਚ ਪੈਦਾ ਹੋਇਆ ਪਿਆ। ਇਸ ਵਕਤ ਪੰਜਾਬ ਹਰਿਆਣਾ ਬਾਰਡਰ ਦੀ ਹੱਦ ਦੇ ਉੱਪਰ ਸਥਿਤ ਪਿੰਡ ਅਰਨੇਟੂ ਵਿਖੇ ਅਸੀਂ ਪਹੁੰਚੇ ਹਾਂ, ਜਿੱਥੇ ਪਿਛਲੀ ਵਾਰੀ ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਇਸ ਘਰ ਦੇ ਵਿੱਚ ਘੱਗਰ ਨੇ ਐਸੀ ਤਬਾਹੀ ਮਚਾਈ ਸੀ ਕਿ ਘਰ ਦੀਆਂ ਛੱਤਾਂ ਤੱਕ, ਦੀਵਾਰਾਂ ਤੱਕ ਗਿਰ ਗਈਆਂ ਸੀਗੀਆਂ। ਹਾਲੇ ਤੱਕ ਉਹ ਤਸਵੀਰ ਜਿਹੜੀ ਹੈ ਇਸ ਘਰ ਦੇ ਵਿੱਚ ਮੌਜੂਦ ਹੈ ਕਿ ਘਰਾਂ ਦੇ ਵਿੱਚ ਤਰੇੜਾਂ ਪਈਆਂ ਹੋਈਆਂ ਦੀਵਾਰਾਂ ਦੇ ਉੱਪਰ। ਤਾਂ ਇਹ ਤਸਵੀਰ ਜਿਹੜੀ ਹੈ ਉਸੇ ਘਰ ਦੀ ਦਿਖਾ ਦਿੰਦਾ। ਇਹ ਬਾਲਿਆਂ ਵਾਲੀ ਛੱਤ ਹੈ। ਪਰਿਵਾਰ ਜਿਹੜਾ ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਹੈ। ਹਾਲੇ ਤੱਕ ਇਹ ਪਰਿਵਾਰ ਜਿਹੜਾ ਉਸ ਸਦਮੇ ਦੇ ਵਿੱਚੋਂ ਨਹੀਂ ਨਿਕਲਿਆ ਹੈਗਾ, ਲੇਕਿਨ ਦੁਬਾਰਾ ਫਿਰ ਤੋਂ ਘੱਗਰ ਜਿਹੜਾ ਆਪਣਾ ਰੰਗ ਦਿਖਾ ਰਿਹਾ ਹੈ, ਕਿਉਂਕਿ ਘੱਗਰ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਵੱਧ ਰਿਹਾ ਹੈ, ਜਿਸ ਕਰਕੇ ਹੁਣ ਫਿਰ ਤੋਂ ਇਸ ਇਲਾਕੇ ਦੇ ਲੋਕਾਂ ਦੇ ਵਿੱਚ ਜਿਹੜਾ ਡਰ ਦਾ ਮਾਹੌਲ ਜਿਹੜਾ ਹੈ ਉਹ ਪੈਦਾ ਹੋ ਰਿਹਾ ਹੈ, ਕਿਉਂਕਿ ਜਦੋਂ ਵੀ ਘੱਗਰ ਚੜ੍ਹਦਾ ਹੈ ਤਾਂ ਇਹਨਾਂ ਘਰਾਂ ਦੇ ਵਿੱਚ, ਇਸ ਇਲਾਕੇ ਦੇ ਵਿੱਚ ਨੁਕਸਾਨ ਜਿਹੜਾ ਹੈ ਉਹ ਕਾਫੀ ਜ਼ਿਆਦਾ ਹੁੰਦਾ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਘਰ ਦੀਆਂ ਕੰਧਾਂ ਦੇ ਵਿੱਚ ਜੋ ਦੀਵਾਰਾਂ ਦੇ ਵਿੱਚ ਤਰੇੜਾਂ ਪਈਆਂ ਹੋਈਆਂ, ਇਹ ਕੋਈ ਕਾਰਨ ਨਹੀਂ ਹੈਗਾ, ਕਿਉਂਕਿ ਇਹ ਸਿਰਫ ਘੱਗਰ ਦੀ ਵਜ੍ਹਾ ਕਰਕੇ ਜਦੋਂ ਪਾਣੀ ਘਰਾਂ ਦੇ ਵਿੱਚ ਆਇਆ ਸੀਗਾ ਤਾਂ ਉਸੇ ਕਰਕੇ ਜਿਹੜੀਆਂ ਤਰੇੜਾਂ ਆਈਆਂ ਸੀਗੀਆਂ। ਤੁਸੀਂ ਇਹ ਉੱਪਰ ਛੱਤ ਦੇਖੋਗੇ ਤਾਂ ਇਸੀ ਕਰਕੇ ਜਿਹੜੀ ਇਹ ਸਾਰਾ ਘਰ ਦਾ ਨੁਕਸਾਨ ਜਿਹੜਾ ਹੈ ਉਹ ਹੋਇਆ ਸੀਗਾ। ਇਸ ਘਰ ਦੇ ਜਿਹੜੇ ਵਸਨੀਕ ਨੇ, ਜੋ ਇਸ ਘਰ ਦੇ ਵਿੱਚ ਰਹਿੰਦੇ ਨੇ, ਉਹ ਸਾਡੇ ਨਾਲ ਨੇ। ਗੱਲਬਾਤ ਵੀ ਕਰਾਂਗੇ ਉਹਨਾਂ ਦੇ ਨਾਲ ਕਿ ਕੀ ਕੁਝ ਹਾਲਾਤ ਉਸ ਵਕਤ ਹੋਏ ਸੀਗੇ, ਕੀ ਕੁਝ ਮੰਜ਼ਰ ਸੀਗਾ, ਕਿਉਂਕਿ ਇਹ ਘਰ ਦੀ ਤਸਵੀਰ ਤੁਸੀਂ ਦੇਖ ਰਹੇ ਹੋ। ਇਸੀ ਘਰ ਦੇ ਵਿੱਚ ਜਦੋਂ ਘੱਗਰ ਦੀ ਮਾਰ ਪਈ ਸੀਗੀ ਤਾਂ ਪਰਿਵਾਰ ਜਿਹੜਾ ਹੈ ਉਹ ਆਪਣੇ ਬਚਾਅ ਦੇ ਲਈ ਘਰ ਛੱਡ ਕੇ ਇੱਥੋਂ ਦੀ ਗਿਆ ਸੀਗਾ, ਲੇਕਿਨ ਫਿਰ ਤੋਂ ਜਿਹੜਾ ਉਜੜ ਕੇ ਵਸਣਾ ਕਾਫੀ ਮੁਸ਼ਕਿਲ ਹੁੰਦਾ ਹੈ। ਤਾਂ ਇਸੀ ਘਰ ਦੇ ਵਿੱਚ ਜਿਹੜੀ ਘੱਗਰ ਦੀ ਮਾਰ ਹੈ ਉਹ ਸਭ ਤੋਂ ਜ਼ਿਆਦਾ ਹੋਈ ਸੀਗੀ। ਤਾਂ ਗੱਲਬਾਤ ਕਰਦੇ ਹਾਂ, ਇਸ ਵਕਤ ਸਾਡੇ ਨਾਲ ਪਰਿਵਾਰਕ ਮੈਂਬਰ ਮੌਜੂਦ ਨੇ ਕਿ ਕਿੰਨਾ ਕੁ ਨੁਕਸਾਨ ਜਿਹੜਾ ਹੈ ਪਿਛਲੇ ਸਮੇਂ ਦੌਰਾਨ ਘਰ ਦੇ ਵਿੱਚ ਹੋਇਆ ਸੀਗਾ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਛਿੰਦੀ ਦੇਵੀ।
ਕਿੰਨਾ ਕੁ ਨੁਕਸਾਨ ਹੋ ਗਿਆ ਸੀਗਾ?
ਬਹੁਤ ਨੁਕਸਾਨ ਹੁੰਦਾ ਜੀ ਸਾਡਾ। ਅਸੀਂ ਤੇ ਨਾ ਰੋਟੀ ਵੀ ਨਹੀਂ ਖਾਂਦੇ ਜਦੋਂ ਸਾਡਾ ਨੁਕਸਾਨ ਹੋ ਜਾਂਦਾ। ਨਾ ਅਸੀਂ ਭੱਜਣ ਜੋਗੇ ਰਹਿੰਦੇ, ਨਾ ਕਿਤੇ ਬੈਠਣ ਜੋਗੇ ਰਹਿੰਦੇ। ਛੱਤਾਂ ਤੇ ਚੜ੍ਹ ਚੜ੍ਹ ਕੇ ਅਸੀਂ ਟਾਈਮ ਪਾਸ ਕਰਦੇ ਹਾਂ ਬਾਈ। ਹੈਂ, ਰੋਟੀ ਵੀ ਨਹੀਂ ਪੱਕਦੀ ਇੱਕ ਟਾਈਮ ਪਾਣੀ ਦੇ ਵਿੱਚ। ਦੱਸੋ ਅਸੀਂ ਕੀ ਕਰਾਂਗੇ?
ਪਤਾ ਇੰਨਾ ਕੁ ਜ਼ਿਆਦਾ ਨੁਕਸਾਨ ਹੋ ਜਾਂਦਾ ਕਿ ਰੋਟੀ ਪਕਾਣੀ ਮੁਸ਼ਕਿਲ ਹੋ ਜਾਂਦੀ।
ਮੁਸ਼ਕਲ ਹੋ ਜਾਂਦੀ ਹੈ, ਰੋਟੀ ਕਿੱਥੋਂ ਪਕਾਈਏ ਅਸੀਂ? ਬਾਲਣ ਉਹ ਰੁੜ ਜਾਂਦਾ, ਸਾਰਾ ਕੁਛ ਉਹ ਰੁੜ ਜਾਂਦਾ, ਕੱਪੜਾ ਲੀੜਾ ਕੱਢਦੇ ਹੋਏ ਉਹ ਸਾਡਾ ਨੁਕਸਾਨ ਹੋ ਜਾਂਦਾ ਭਾਈ, ਫਰੂਪ ਸਾਡੇ ਗਮ ਜਾਂਦੇ ਨੇ। ਹੈਂ, ਅਸੀਂ ਕੀ ਕੁਛ ਕਰੀਏ ਬਾਈ, ਅਸੀਂ ਤੇ ਬਸ ਮਰ ਗਏ ਇਲਾਕੇ 'ਚ।
ਦੁਖੀ ਹੋ ਗਏ ਅਸੀਂ ਤੇ ਬਹੁਤ ਇਸ ਇਲਾਕੇ।
ਪਾਣੀ ਕਿੰਨਾ ਕੁ ਚੜਦਾ ਉਰੇ ਜਦੋਂ ਘੱਗਰ ਦੀ ਮਾਰ ਪੈਂਦੀ ਹੈ, ਕਿੰਨਾ ਕੁ ਪਾਣੀ ਚੜ ਜਾਂਦਾ ਘਰਾਂ ਦੇ ਵਿੱਚ?
ਪਾਣੀ ਜੀ ਇੰਨਾ ਨਾ ਪਾਣੀ ਆ ਜਾਂਦਾ ਏ, ਇਹ ਮੋਢਿਆਂ ਤੋਂ ਘੱਗਰ ਦੇ ਹਿਸਾਬ ਹੋ ਜਾਂਦਾ ਪਾਣੀ ਸਾਰਾ। ਹਾਂ, ਪਿੰਡ ਦੇ ਆਲੇ ਦੁਆਲੇ ਸਾਰਾ ਪਾਣੀ ਹੋ ਜਾਂਦਾ, ਸਾਡੇ ਘਰਾਂ ਦੇ ਵਿੱਚ ਵੜ ਜਾਂਦਾ ਸਾਡਾ ਪਾਣੀ। ਦਾਣਾ ਫੱਕਾ ਕੱਢਦੇ ਆ, ਉਹ ਵੀ ਨਹੀਂ ਰਹਿੰਦਾ ਸਾਡਾ। ਅੱਧੇ ਕੱਢਦੇ ਆ, ਅੱਧੇ ਡੁੱਲਦੇ ਨੇ, ਅੱਧਾ ਪਾਣੀ ਰੋੜ ਲੈ ਜਾਂਦਾ ਸਾਡਾ ਦਾਣੇ। ਇਹ ਕੰਮ ਹੁੰਦਾ ਬਾਈ ਸਾਡੇ।
ਪਰਿਵਾਰ ਦੇ ਵਿੱਚ ਕਮਾਉਣ ਵਾਲੇ ਕਿੰਨੇ ਕੁ ਜੀ ਨੇ, ਕੀ ਕੰਮ ਕਰਦੇ ਨੇ? ਦਿਹਾੜੀ?
ਬਸ ਇਹ ਦਿਹਾੜੀ ਦੱਪਾ ਹੀ ਕਰਦੇ ਵਿਚਾਰੇ, ਕੀ ਕਰਦੇ ਨੇ ਉਹ?
ਦਿਹਾੜੀ।
ਬਸ ਦਿਹਾੜੀ ਦੱਪਾ ਕਰਦੇ ਨੇ, ਕਰਦੇ ਨੇ ਵਿਚਾਰੇ। 400 ਰੁਪਏ ਦਿਹਾੜੀ ਕਰਦੇ ਨੇ, 200 ਰੁਪਏ ਤੁਰਤੇ ਲੱਗ ਜਾਂਦਾ। ਕੀ ਬਚਦਾ ਮਗਰ? ਕੀ ਕਮਰੇ ਪਾਵਾਂਗੇ ਅਸੀਂ? ਹੈਂ, ਕੀ ਕਰਾਂਗੇ ਅਸੀਂ? ਕੁਛ ਵੀ ਨਹੀਂ ਕਰਨ ਜੋਗੇ ਅਸੀਂ।
ਪਿਛਲੀ ਵਾਰੀ ਜਦੋਂ ਘੱਗਰ ਦੀ ਮਾਰ ਪਈ ਸੀਗੀ, ਕਿੰਨੇ ਕੁ ਵਜੇ ਪਾਣੀ ਆ ਗਿਆ ਸੀ, ਕੀ ਕਰ ਰਹੇ ਸੀਗੇ ਉਸ ਸਮੇਂ ਤੁਸੀਂ?
ਕਿੰਨੇ ਕਾ ਵਜੇ?
ਇਹ ਸਵੇਰੇ।
9 ਵਜੇ।
ਨਹੀਂ ਨਹੀਂ, 6 ਵਜੇ ਪਾਣੀ।
6 ਵਜੇ ਪਾਣੀ ਵੜ ਗਿਆ ਸੀ ਸਾਡੇ ਪਿੰਡਾਂ 'ਚ, ਘਰਾਂ 'ਚ। ਹਾਂ।
ਤੇ ਕਿੱਦਾਂ ਤੁਸੀਂ ਬਚਾਅ ਕੀਤਾ ਆਪਣਾ?
ਬਚਾ ਭਾਈ ਭੱਜ ਦੌੜ ਕੇ ਉਤਲੇ ਥਾਂ ਦਾਣੇ ਗੇਰੇ, ਕੱਢਿਆ ਸਮਾਨ ਭੱਜ ਦੌੜ ਕੇ ਨਿੰਨੇ ਪਾਣੀ ਚੋਂ। ਇੱਕਦਮ ਪਾਣੀ ਆ ਗਿਆ।
ਪਤਾ ਨਹੀਂ ਲੱਗਿਆ ਹੈਗਾ ਵੀ।
ਪਤਾ ਹੀ ਨਹੀਂ ਲੱਗਿਆ ਸਾਨੂੰ।
ਪਤਾ ਹੀ ਨਹੀਂ ਲੱਗਿਆ ਪਾਣੀ ਦਾ ਤਾਂ ਸਾਨੂੰ।
ਨੁਕਸਾਨ ਕਿੰਨਾ ਕੁ ਹੋਇਆ ਤੇ ਫਿਰ ਕਿੰਨਾ ਕੁ ਮੁਸ਼ਕਿਲ ਹੋਇਆ ਸੀਗਾ ਉਸ ਤੋਂ ਬਾਅਦ ਵਸਣਾ?
ਨੁਕਸਾਨ ਤੇ
ਬਸ ਬਹੁਤ ਔਖੇ ਹੋਏ ਭਾਈ ਅਸੀਂ। ਕਿਤੇ ਪੀਪੀਆਂ ਰੁੜ ਗਈਆਂ ਚਾਹ ਗੁੜ ਦੀਆਂ, ਕਿਤੇ ਕੁਛ ਰੁੜ ਗਿਆ, ਖਾਣ ਪੀਣ ਜੋਗਾ ਵੀ ਨਹੀਂ ਰਿਹਾ ਸਾਨੂੰ। ਹਾਂ।
ਕਿੰਨੇ ਦਿਨਾਂ ਬਾਅਦ ਪਿੰਡ 'ਚੋਂ ਪਾਣੀ ਗਿਆ ਸੀਗਾ, ਘਰਾਂ ਦੇ ਵਿੱਚੋਂ ਕਿੰਨੇ ਦਿਨਾਂ ਬਾਅਦ ਨਿਕਲਿਆ ਸੀਗਾ?
ਤੇ ਪਾਣੀ ਪੂਰੇ 20 ਦਿਨ ਪਾਣੀ।
20 ਦਿਨ ਪਾਣੀ ਖੜਿਆ ਰਿਹਾ ਸਾਡੇ। ਬਾਰਸਾਂ 'ਚ ਲਿਫਾਫੇ ਲਿਆ ਲਿਆ ਕੇ, ਬਾਰਸਾਂ 'ਚ ਬਾਹਰ ਅਸੀਂ ਮੰਜੇ ਡਾਏ, ਸਮਾਨ ਸੁੱਟਿਆ ਬਾਹਰ, ਲਿਫਾਫੇ ਤਰਪਾਲਾਂ ਲਿਆ ਲਿਆ ਕੇ ਟਾਈਮ ਪਾਸ ਕਰਿਆ ਭਾਈ।
20 ਦਿਨ ਤੁਸੀਂ ਕਿਸ ਤਰ੍ਹਾਂ ਸਰਵਾਈਵ ਕੀਤਾ, ਕਿਸ ਤਰ੍ਹਾਂ ਮਤਲਬ ਡੰਗ ਸਾਰਿਆ ਆਪਣਾ?
ਬਸ ਸਾਰਦੇ ਰਹੇ ਭਾਈ, ਕੁਛ ਕੋਈ ਬਾਹਰੋਂ ਆਉਂਦੇ ਸੀ ਦੇਣ ਰੋਟੀ ਪਾਣੀ, ਲੈ ਲੈਂਦੇ ਸੀ ਉਹਨਾਂ ਤੋਂ, ਉਹ ਖਾ ਲੈਂਦੇ ਸੀ। ਕਦੇ ਨਾ ਆਉਂਦੇ ਸੀ ਉਦੋਂ ਪਕਾ ਲੈਂਦੇ ਸੀ ਭਾਈ ਔਖੇ ਸੌਖੇ। ਇਹ ਕੰਮ ਹੁੰਦਾ ਸੀ ਸਾਡੇ ਨਾਲ।
ਜਿਸ ਤਰ੍ਹਾਂ ਬਰਸਾਤ ਵੀ ਕਾਫੀ ਪੈ ਰਹੀ ਸੀ ਜਦੋਂ ਪਾਣੀ ਆ ਗਿਆ ਸੀ।
ਲਾਈਟ ਵੀ ਨਹੀਂ ਸੀ। ਦੇਖੋ, ਅਸੀਂ ਬਹੁਤ ਮੁਸ਼ਕਲ ਨਾਲ ਕੱਢਦੇ ਇੱਥੇ ਭਾਈ ਟਾਈਮ ਪਾਸ। ਜਦੋਂ ਇਹ ਆ ਜਾਂਦਾ ਪਾਣੀ, ਅਸੀਂ ਕਾਸੇ ਜੋਗੇ ਨਹੀਂ ਰਹਿੰਦੇ।
ਬਿਲਕੁਲ, ਤੁਸੀਂ ਇਹ ਪਰਿਵਾਰ ਦੀ ਸੁਣ ਰਹੇ ਹੋ ਬਈ ਕਿੰਨਾ ਕੁ ਮੁਸ਼ਕਿਲ ਹੁੰਦਾ ਜਦੋਂ ਪਾਣੀ ਆ ਜਾਂਦਾ। ਜਿਸ ਤਰ੍ਹਾਂ ਹੁਣ ਵੀ ਬਰਸਾਤਾਂ ਪੈ ਰਹੀਆਂ ਨੇ, ਅੱਗੇ ਵੀ ਕਹਿੰਦੇ ਨੇ ਕਿ ਬਰਸਾਤਾਂ ਚੱਲਣੀਆਂ ਨੇ ਲਗਾਤਾਰ ਹੁਣ ਨਾ, ਬੱਦਲਬਾਰੀ ਹੁਣ ਵੀ ਹੈ, ਕਿੰਨਾ ਕੁ ਡਰ ਦਾ ਮਾਹੌਲ ਹੈ?
ਜੀ। ਬਹੁਤ ਡਰ ਲੱਗਦਾ ਜੀ, ਕਿਉਂ ਇਹਦਾ ਕੋਈ ਪਤਾ ਨਹੀਂ ਹੈ ਕਦ ਮਕਾਨ ਗਿਰ ਜਾਵੇ। ਇਹ ਤਾਂ ਵੈਸੇ ਇੱਕ ਪੜੇ ਆ ਜੀ, ਟਾਈਮ ਪਾਸ ਕਰ ਰਹੇ ਹਾਂ ਅਸੀਂ ਬਸ।
ਜਿਸ ਤਰ੍ਹਾਂ ਹੁਣ ਪਾਣੀ ਆ ਰਹੀ ਆ, ਉਸ ਤਰ੍ਹਾਂ
ਇੱਕ ਇਹਦਾ ਇਹੀ ਹੈ ਬਸ ਜਿੱਦਾਂ ਜਿੱਦਾਂ ਹੈ ਕਿ ਹੁਣ ਪਾਣੀ ਜ਼ਿਆਦਾ ਆ ਜਾਂਦਾ, ਛੱਤਾਂ ਤੇ ਸਮਾਨ ਪਹੁੰਚਾਉਂਦੇ ਆ ਤੇ ਬਹੁਤ ਜ਼ਿਆਦਾ ਮੁਸ਼ਕਲਾਂ ਦੇ ਨਾਲ ਝੇਲਣਾ ਪੈਂਦਾ ਸਾਨੂੰ ਇੱਥੇ ਜੀ। ਹਾਂਜੀ।
ਪਿਛਲੀ ਵਾਰੀ ਕਿੰਨਾ ਕੁ ਨੁਕਸਾਨ ਹੋ ਗਿਆ ਸੀਗਾ, ਫਿਰ ਕਿੰਨਾ ਕੁ ਮੁਸ਼ਕਿਲ ਹੋਇਆ ਸੀਗਾ ਉਸ ਸਮੇਂ ਚੋਂ ਨਿਕਲਣਾ?
ਬਹੁਤ ਮੁਸ਼ਕਲ ਜੀ, ਕਿਉਂ ਲਾਈਟ ਹੈ ਨਹੀਂ ਸੀ, ਬੇੜੀਆਂ 'ਚ ਜਾ ਕੇ ਤਾਰਾਂ ਲਗਾਈਆਂ ਤੇ ਬਹੁਤ ਜ਼ਿਆਦਾ ਮੁਸ਼ਕਲਾਂ ਝੇਲੀਆਂ ਸੀ ਜੀ ਇੱਥੇ ਜੀ।
ਮੁਸ਼ਕਿਲ ਕਾਫੀ ਸੀਗਾ।
ਜੀ, ਬਹੁਤ ਜ਼ਿਆਦਾ ਮੁਸ਼ਕਲ ਜੀ, ਸਾਨੂੰ ਪਤਾ ਜੋ ਸਾਡੇ ਨਾਲ ਬਣਦਾ ਜੀ ਬਸ।
ਬਿਲਕੁਲ, ਤੁਸੀਂ ਇਹ ਸੁਣ ਰਹੇ ਹੋ ਕਿ ਜਿਸ ਤੇ ਬੀਤਦੀ ਹੈ ਉਹੀ ਜਾਣਦਾ ਹੈ, ਕਿਉਂਕਿ ਉਸ ਸਮੇਂ ਚੋਂ ਨਿਕਲਣ ਦੇ ਲਈ ਲੋਕਾਂ ਨੂੰ ਅੱਜ ਪੂਰੇ 2 ਸਾਲ ਹੋ ਚੁੱਕੇ ਨੇ ਉਸ ਗੱਲ ਨੂੰ ਕਿ 2 ਸਾਲ ਹੋ ਗਏ ਨੇ, ਲੇਕਿਨ ਫਿਰ ਵੀ ਘਰ ਦੇ ਹਾਲਾਤ ਉਹੀ ਨੇ। ਉਹ ਉਸ ਸਦਮੇ ਤੋਂ ਹਜੇ ਤੱਕ ਇਹ ਪਰਿਵਾਰ ਜਿਹੜਾ ਨਹੀਂ ਨਿਕਲਿਆ ਹੈਗਾ, ਲੇਕਿਨ ਫਿਰ ਤੋਂ ਘੱਗਰ ਇਹਨਾਂ ਨੂੰ ਡਰਾ ਰਿਹਾ ਹੈ, ਕਿਉਂਕਿ ਘੱਗਰ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਹੈ। ਮਾਤਾ ਜੀ ਹੁਣੀ ਮੌਜੂਦ ਨੇ। ਮਾਤਾ ਜੀ, ਕੀ ਕੁਝ ਹਾਲਾਤ ਸੀਗੇ ਘਰ ਦੇ, ਜਿਸ ਤਰ੍ਹਾਂ ਘੱਗਰ ਚ ਹੁਣ ਫਿਰ ਪਾਣੀ ਵੱਧ ਰਿਹਾ ਹੈ, ਬਰਸਾਤਾਂ ਪੈ ਰਹੀਆਂ ਨੇ?
ਹੁਣ ਜਿਵੇਂ ਬਰਸਾਤਾਂ ਹੁਣ ਪੈ ਰਹੀਆਂ ਨੇ, ਹੁਣ ਜਿਵੇਂ ਜਿਵੇਂ ਪਾਣੀ ਦੇ ਸੰਭਾਵਨਾ ਹੋ ਰਹੀ ਹੈ, ਹੁਣ ਸਾਨੂੰ ਇੰਨਾ ਡਰ ਲੱਗ ਰਿਹਾ। ਹੁਣ ਅਸੀਂ ਬੱਚੇ ਪਹਿਲੇ ਤਾਂ ਅਸੀਂ ਇੰਨੇ ਕੁ ਬਚਾ ਵੀ ਲਈਏ, ਜੇ ਐਤਕੀ ਫੇਰ ਆ ਗਿਆ, ਕਿਵੇਂ ਬਚਣਗੇ, ਕਿਵੇਂ ਸਾਡੇ ਬੱਚੇ ਬਚਣਗੇ? ਸਾਨੂੰ ਪਤਾ ਅਸੀਂ ਜਦੋਂ ਦਾਣੇ ਕੱਢਦੇ, ਅੱਧੇ ਕੁ ਦਾਣੇ ਕੱਢਦੇ, ਅੱਧੇ ਕੁ ਰੁੜ ਜਾਂਦੇ ਸਾਡੇ। ਜੇ ਅਸੀਂ ਮੰਜੇ ਚੱਕਦੇ ਤੇ ਇੱਕ ਅੱਧਾ ਮੰਜਾ ਅਸੀਂ ਚੱਕਦੇ ਤਾਂ ਅੱਧਾ ਕੁ ਰੁੜ ਜਾਂਦਾ। ਅਸੀਂ ਬਹੁਤ ਔਖੇ, ਬਹੁਤ ਪਰੇਸ਼ਾਨ। ਡੰਗਰ ਸਾਡੇ ਰੁੜ ਗਏ, ਖੋਲਦੇ ਖੋਲਦੇ ਡੰਗਰ ਸਾਡੇ ਉਹ ਰੁੜ ਗਏ। ਸਾਡੀ ਜ਼ਿੰਦਗੀ ਤੇ ਹੈ ਨਹੀਂ। ਅਸੀਂ ਤਾਂ ਇੱਕ ਸਿਰਫ ਇੱਕ ਮਜਬੂਰੀ ਨੂੰ ਪਏ ਨੇ ਇਸ ਪਿੰਡ 'ਚ। ਸਾਨੂੰ ਕਿਸੇ ਪਾਸੇ ਨਾ ਹਰਿਆਣਾ ਦਾ ਸਹਾਰਾ, ਨਾ ਸਾਨੂੰ ਪੰਜਾਬ ਦਾ। ਅਸੀਂ ਅੱਧ ਵਿਚਾਲੇ ਬੈਠੇ, ਅਸੀਂ ਕੋਠੇ ਤੇ ਬਹਿ ਜਾਂਦੇ ਨੇ, ਤੰਬੂ ਤਾਣ ਲੈਂਦੇ ਨੇ। ਨਾ ਸਾਨੂੰ ਟਾਈਮ ਤੇ ਪਾਣੀ ਮਿਲਦਾ, ਨਾ ਟਾਈਮ ਤੇ ਸਾਨੂੰ ਰਾਸ਼ਨ ਮਿਲਦਾ। ਸਾਨੂੰ ਪਤਾ ਸਾਡੇ ਬੱਚੇ ਅਸੀਂ ਕਿਵੇਂ ਬੋਝ ਕੇ ਰੱਖਦੇ ਨੇ। ਸਾਡੀ ਬਹੁਤ ਮੁਸੀਬਤ ਹੈ, ਅਸੀਂ ਬੜੇ ਔਖੇ ਆ। ਸਾਡੀ ਤਾਂ ਕਿਤੇ ਪਾਸੇ ਸਰਵਾਸ ਹੈ ਹੀ ਨਹੀਂ, ਅਸੀਂ ਕਿਸੇ ਬੰਨੇ ਵੀ ਨੀ ਲੱਗਣ ਜੋਗੇ ਹੈਗੇ। ਸਾਡਾ ਇੰਨਾ ਮੰਦਾ ਹਾਲ ਏ, ਪੁੱਛੋ ਹੀ ਨਾ ਬਸ। 15-15 ਦਿਨ, ਮਹੀਨਾ ਮਹੀਨਾ ਅਸੀਂ ਕੋਠੇ ਤੇ ਸੁੱਕਦੇ ਨੇ। ਸਾਨੂੰ ਸਰਕਾਰ ਐ ਵੀ ਨਹੀਂ ਕਹਿੰਦੀ ਵੀ ਇੱਕ ਇੱਕ ਤਰਪਾਲ ਦਾ ਤੁਸੀਂ ਟੁਕੜਾ ਹੀ ਲੈ ਲਓ, ਵੀ ਤਾਣ ਕੇ ਹੀ ਬਹਿ ਜਾਓ। ਸਾਨੂੰ ਪਤਾ ਜਿਵੇਂ ਅਸੀਂ ਆਪਦਾ ਟਾਈਮ ਪਾਸ ਕਰਦੇ ਹਾਂ। ਬੱਚਿਆਂ ਨੂੰ ਮੱਛਰ ਖਾਂਦੇ ਨੇ, ਡੇਂਗੂ ਮੱਛਰ ਹੋ ਜਾਂਦੇ ਨੇ, ਲਾਈਟ ਨਹੀਂ ਰਹਿੰਦੀ, ਪਾਣੀ ਤੋਂ ਤਰਸਦੇ ਨੇ। ਗੈਸ ਚੁੱਲ੍ਹੇ ਸਾਡੇ ਕੋਲ ਹੈਗੇ ਜ਼ਰੂਰ, ਖਾਲੀਆਂ ਢੋਲੀਆਂ ਹੁੰਦੀਆਂ, ਭਰੇ ਨਹੀਂ ਜਾਂਦੇ, ਤਾਂ ਅਸੀਂ ਭੁੱਖੇ ਹੀ ਮਰਨਾ। ਜੋ ਬਾਲਣ ਡੱਕਾ ਉਹ ਸਾਡਾ ਰੁੜ ਜਾਂਦਾ ਤੇ ਅਸੀਂ ਕੀ ਕਰੀਏ, ਕਿੱਧਰ ਜਾਈਏ? ਅਸੀਂ ਤਾਂ ਭੁੱਖਾ ਮਰਨਾ, ਪਿੰਡ 'ਚ ਹੀ ਰਹਿਣਾ। ਅੱਗੇ ਸਰਕਾਰ ਦੀ ਮਰਜ਼ੀ ਹੈ, ਜੇ ਕੋਈ ਸਹਾਰਾ ਦੇਊਗੀ ਤਾਂ ਲੈ ਲੈਣਗੇ, ਤੇ ਨਹੀਂ ਉਹਨਾਂ ਦੀ ਮਰਜ਼ੀ। ਅਸੀਂ ਤਾਂ ਬੈਠੇ ਦਿਹਾੜੀ ਮਿਹਨਤ ਹੈ ਜੀ, ਉਹੀ 400 ਰੁਪਇਆ ਦਿਹਾੜੀ ਕਰਦੇ, 200 ਬੱਚਿਆਂ ਤੇ ਲੱਗ ਜਾਂਦਾ, 200 ਖਰਚੇ ਤੇ ਲੱਗ ਜਾਂਦਾ।
ਹੁਣ ਜਦੋਂ ਬਰਸਾਤਾਂ ਪੈਂਦੀਆਂ ਨੇ, ਫਿਰ ਤੁਸੀਂ ਜਾ ਕੇ ਦੇਖਦੇ ਹੋ ਘੱਗਰ ਦੇ ਉੱਪਰ, ਤੁਹਾਡੇ ਤਾਂ ਨਾਲ ਹੀ ਹੈ ਬਿਲਕੁਲ, ਤੁਸੀਂ ਦੇਖਦੇ ਹੋ ਜਾ ਕੇ ਕਿ ਕਿੰਨਾ ਕੁ ਪਾਣੀ ਹੋ ਗਿਆ?
ਸਾਨੂੰ ਤਾਂ ਬੱਚੇ ਅਸੀਂ ਦੇਖਦੇ ਨੇ, ਜਦੋਂ ਪਾਣੀ ਚੜਦਾ ਨਾ, ਸਾਨੂੰ ਐ ਡਮਰਾਹਟ ਆ ਜਾਂਦੀ ਵੀ ਹੁਣ ਪਾਣੀ ਆ ਗਿਆ, ਸਾਡੇ ਭਾਦਾ ਬਣ ਗਿਆ।
ਮਤਲਬ ਦਿਲ ਨੂੰ ਹੌਲ ਜੇ ਪੈ ਜਾਂਦੇ।
ਹੌਲ ਦੇ ਪੈਂਦੇ ਸਾਨੂੰ, ਅਸੀਂ ਘਬਰਾ ਜਾਂਦੇ। ਅਸੀਂ ਕਿਉਂ ਭੁੱਖੇ ਭਾਣੇ ਰਹਿ ਰਹਿ ਕੇ ਮਾੜਾ ਮਾੜਾ ਜਿਹਾ ਬਸ ਕੱਚੇ ਮਕਾਨਾਂ 'ਚ ਬਹਿ ਕੇ ਆਪਦਾ ਟਾਈਮ ਪਾਸ ਕਰ ਰਹੇ। ਹੁਣ ਜਿਵੇਂ ਹੁਣ ਪਾਣੀ ਆ ਰਿਹਾ, ਇਵੇਂ ਇਵੇਂ ਸਾਡੇ ਦਿਲ ਨੂੰ ਐ ਹੋ ਰਹੀ ਹੈ ਵੀ ਸਾਡੇ ਨਾਲ ਕੀ ਬਣੂਗੀ। ਅਸੀਂ ਪਹਿਲੇ ਹੀ ਨਹੀਂ ਮਾਰੇ ਹੋਏ ਹੁਣ ਤੱਕਰ ਸਿਮਲੇ, ਤੇ ਅੱਗੇ ਸਾਡੇ ਨਾਲ ਕੀ ਬਣੂਗੀ? ਐਤਕੀ ਫਿਰ ਪਾਣੀ ਦੀ ਸੰਭਾਵਨਾ, ਅਸੀਂ ਤਾਂ ਫਿਰ ਮਾਰੇ ਗਏ ਨਾ, ਕਿਸੇ ਜੋਗਰੇ ਵੀ ਨਹੀਂ।
ਕਿੰਨਾ ਕੁ ਪਾਣੀ ਵੱਧ ਰਿਹਾ ਵੈਸੇ ਘੱਗਰ 'ਚ?
ਪਾਣੀ ਹੁਣ ਘੱਗਰ 'ਚ ਤੋਂ ਥੋੜਾ ਹੀ ਆ ਰਹਾ, ਦਰਮਿਆਨਾ ਪਿੱਛੋਂ ਆ ਰਹਾ। ਹੁਣ ਜਿਵੇਂ ਦੀ ਸੰਭਾਵਨਾ ਕਰ ਰਹੇ ਤੇ ਕੰਢੇ ਲੱਗ ਜਾਂਦੀ ਘੱਗਰ, ਫਿਰ ਇਧਰੋਂ ਪਾਣੀ ਆ ਜਾਂਦਾ, ਫਿਰ ਇਹ ਬਰਾਬਰ ਹੋ ਜਾਂਦਾ ਘੱਗਰ ਤੇ ਇਹ ਪਿੰਡ ਬਰਾਬਰ ਹੋ ਜਾਂਦਾ ਪਾਣੀ ਦਾ, ਇੱਕ ਲੈਵਲ ਹੋ ਜਾਂਦੀ। ਅਸੀਂ ਨਾ ਇੱਧਰ ਲੰਘਣ ਜੋਗੇ ਨਾ ਅਸੀਂ, ਚਾਰ ਚੁਫੇਰੇ ਪਿੰਡ ਦੇ ਪਾਣੀ ਹੋ ਜਾਂਦਾ।
ਘਰ ਦੇ ਵਿੱਚ ਛੋਟੇ ਬੱਚੇ ਵੀ ਐ, ਮੈਂ ਦੇਖ ਰਿਹਾ ਨਾ, ਵੀ ਫਿਰ ਇਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਸਾਂਭਿਆ ਸੀਗਾ?
ਅਸੀਂ ਫਿਰ ਕੋਠੇ ਤੇ ਚੜਾ ਦਿੰਦੇ ਸੀ, ਮਾਰ ਖੱਪ ਕੇ ਕੋਠੇ ਤੇ ਚੜਾ ਦਿੰਦੇ ਨੇ, ਮੰਜੇ ਉੱਪਰ ਚੜਾ ਦਿੰਦੇ ਨੇ, ਮੱਛਰ ਖਾਣ, ਮੀਂਹ ਪੈਣ, ਅਸੀਂ ਤਾਂ ਟਾਈਮ ਗੁਜ਼ਾਰਾ ਕਰਨਾ। ਕਿਸੇ ਦੇ ਜਾਣ ਜੋਗਰੇ ਵੀ ਨਹੀਂ, ਨਾ ਕਿਸੇ ਦੇ ਆਣ ਜੋਗੇ, ਕਿਸੇ ਦੇ ਨਾ ਆਣ ਜੋਗਰੇ, ਨਾ ਮੀਂਹ ਚ ਕਿਸੇ ਕੇ ਬਹਿਣ ਜੋਗੇ। ਅਸੀਂ ਆਪਦਾ ਭੁੱਖੇ ਤਿਸਾਏ ਆਪਾਂ ਆਪਦਾ ਕਮਰੇ 'ਚ ਬਹਿ ਜਾਂਦੇ ਨੇ, ਤੰਬੂ ਤਾਣ ਲੈਂਦੇ ਨੇ, ਤਾਂ ਆਪਦਾ ਟਾਈਮ ਗੁਜ਼ਾਰਾ ਕਰਦੇ ਨੇ।
ਟੀਮਾਂ ਵੀ ਆਈਆਂ ਸੀ ਰੈਸਕਿਊ ਵਾਲੀਆਂ ਪਿਛਲੀ ਵਾਰੀ ਫਿਰ ਉਰੇ ਰੈਸਕਿਊ ਕਰਨ ਕਿ ਬਈ ਤੁਸੀਂ ਆ ਜਾਓ ਨੀਚੇ, ਲੈ ਚੱਲਦੇ ਤੁਹਾਨੂੰ?
ਨਹੀਂ ਆਈਆਂ, ਟੀਮਾਂ ਨਹੀਂ ਸਾਡੇ ਕੋਲ ਆਈਆਂ। ਹਾਂ, ਟਰਾਲੀ ਤੇ ਜਦੋਂ ਪਾਣੀ ਉੱਤਰ ਗਿਆ ਵੀ ਰਾਸ਼ਨ ਦੋ ਦੋ ਰੋਟੀਆਂ ਬੱਚਿਆਂ ਨੂੰ ਵੀ ਲਿਫਾਫੇ 'ਚ ਪਾ ਕੇ ਉਹ ਟਰਾਲੀਆਂ ਵਾਲੇ ਭਾਈ ਪਤਾ ਨਹੀਂ ਕਿੱਥੋਂ ਆਉਂਦੇ ਸੀ, ਉਹ ਅਸੀਂ ਜ਼ਰੂਰ ਦੋ ਦੋ ਰੋਟੀਆਂ ਬੱਚਿਆਂ ਨੂੰ ਲੈ ਕੇ, ਜਦੋਂ ਨਹੀਂ ਸਾਨੂੰ ਮਿਲਦਾ ਕਿਸੇ ਪਾਸੇ, ਉਹ ਟਰਾਲੀਆਂ ਵਾਲੇ ਲੰਘਦੇ ਸੀ ਵਿਚਾਰੇ, ਦੇ ਜਾਂਦੇ ਸੀ ਰਾਸ਼ਨ। ਅਸੀਂ ਦੋਵਾਂ ਟਾਈਮ ਖਾ ਕੇ ਆਪਦਾ ਗੁਜ਼ਾਰਾ ਕਰਦੇ ਸੀ।
ਜਿਸ ਤਰ੍ਹਾਂ 20 ਦਿਨ ਤੁਸੀਂ ਦੱਸ ਰਹੇ ਹੋ ਨਾ ਕਿ 20 ਦਿਨ ਪਾਣੀ ਨਿਕਲਣ ਨੂੰ ਲੱਗ ਗਏ, ਕਿ ਇੱਥੇ ਨਿਕਲਿਆ ਨਹੀਂ ਸੀਗਾ ਪਾਣੀ 20 ਦਿਨ, ਹਨਾ?
ਹਾਂ, 20 ਦਿਨ ਪਾਣੀ ਨਹੀਂ ਨਿਕਲਿਆ। ਇਹ ਸੜਕ ਤੋਂ ਨਾ ਬੰਦਾ ਲੰਘ ਨਹੀਂ ਸਕਦਾ ਸੀ, ਇੰਨਾ ਪਾਣੀ ਸੀ। ਇਹ ਜਿਹੜੀ ਘਰ ਦੇ ਮੂਹਰੇ, ਇਹ ਇਸ ਘਰ 'ਚ ਨਾ ਇੰਨਾ ਇੰਨਾ ਪਾਣੀ ਸੀ, ਲੱਕ ਲੱਕ ਪਾਣੀ। ਇਹ ਪਿਛਲੇ ਏਰੀਏ 'ਚ ਲਾ ਕੇ ਸਾਰੇ ਪਾਸੇ ਪਿਛਲੇ ਏਰੀਏ 'ਚ ਸਾਰੇ ਪਾਣੀ ਲੱਕ ਲੱਕ ਸੀ। ਕੋਈ ਬੰਦਾ ਇੱਥੇ ਮਤਲਬ ਫਿਰਨ ਜੋਗਰਾ ਹੀ ਨਹੀਂ ਸੀ ਵੀ ਕਿਵੇਂ ਫਿਰਨਗੇ, ਕਿਵੇਂ ਬੱਚਿਆਂ ਨੂੰ ਲੈਟਰਿਨ ਬਾਥਰੂਮ ਕਰਾਏਂਗੇ, ਵੀ ਕੀ ਕਰਨਾ, ਕਿਵੇਂ ਕੱਪੜਾ ਲੀੜਾ ਧੋਣਾ, ਕਿਵੇਂ ਨਹਾਉਣਾ। ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਸਾਡੇ ਨਾਲ ਜੋ ਬਣੀ ਹੈ। 2 ਸਾਲ ਹੋ ਗਏ, ਤੀਜਾ ਚੜ ਗਿਆ। ਜਦੋਂ ਦੇ ਮਾਰੇ ਹੋਏ ਅਸੀਂ ਹੁਣ ਤੱਕ ਰਾਸ ਨਹੀਂ ਆ। ਅਸੀਂ ਆਪਦਾ ਟਾਈਮ ਗੁਜ਼ਾਰਾ ਕਰ ਰਹੇ। 400 ਰੁਪਇਆ ਦਿਹਾੜੀ, ਜਨਾਨੀਆਂ ਵੀ ਹੁਣ ਕਰਕੇ ਖਾਂਦੀਆਂ ਤੇ ਬੱਚੇ ਆ ਵਿਚਾਰੇ, ਇੱਕ ਇੱਕ ਘਰ 'ਚ 10-10 ਜੀ ਲੱਗ ਰਹੇ, ਇੱਕ ਇੱਕ ਜੀ ਕਮਾਉਣ ਵਾਲਾ ਕੀ ਬਣਦਾ? ਨਹੀਂ ਬਣਦਾ ਕੁਛ ਵੀ। 400 'ਚ ਕੁਛ ਨਹੀਂ ਬਣਦਾ। 400 'ਚ ਬੱਚਿਆਂ ਨੂੰ ਖਰਚਾ ਦਈਏ, ਇੱਕ ਕੱਪੜਾ ਲੀੜਾ ਬਣਾਈਏ, ਕੀ ਕਰੀਏ? ਕੁਛ ਨਹੀਂ ਬਣਦਾ। ਸਾਨੂੰ ਪਤਾ ਜੀ, ਅਸੀਂ ਆਪਦਾ ਟਾਈਮ ਗੁਜ਼ਾਰਾ ਕਰ ਰਹੇ ਹਾਂ।
ਉਸ ਸਮੇਂ ਨੁਕਸਾਨ ਕਿੰਨਾ ਕੁ ਹੋ ਗਿਆ ਸੀਗਾ ਘਰ ਦਾ? ਜਿਸ ਤਰ੍ਹਾਂ ਹੁਣ ਵੀ ਦਿਖ ਰਿਹਾ ਕਿ ਹਜੇ ਤੱਕ ਉਹ ਮਤਲਬ ਤਸਵੀਰ ਹਜੇ ਤੱਕ ਜਿੰਦੀ ਹੈ ਉਹ।
ਸਾਡੀ ਤਾਂ ਦੇਖੋ, ਤੁਸੀਂ ਦੇਖ ਲਓ ਕੀ ਨੁਕਸਾਨ ਹੋ ਰਿਹਾ। ਦਾਣੇ ਦੀ ਥਾਂ ਸਾਨੂੰ ਦਾਣੇ ਨਹੀਂ ਮਿਲੇ, ਆਟੇ ਦੀ ਥਾਂ ਸਾਨੂੰ ਆਟਾ ਨਹੀਂ ਮਿਲਿਆ, ਮਿੱਠੇ ਦੀ ਥਾਂ ਸਾਨੂੰ ਮਿੱਠਾ ਨਹੀਂ ਮਿਲਿਆ। 6 ਵਜੇ ਪਾਣੀ ਆ ਗਿਆ, ਅਸੀਂ ਕੱਢਣ ਜੋਗਰੇ ਹੀ ਨਹੀਂ ਰਹੇ। ਅਸੀਂ ਕੀ ਕਰੀਏ? ਸਾਡਾ ਇਸ ਤੋਂ ਉੱਪਰ ਕੀ ਨੁਕਸਾਨ ਹੋਊਗਾ? ਡੰਗਰ ਸਾਡੇ ਰੁੜ ਗਏ, ਜਿਹੜਾ ਡੰਗਰਾਂ ਦਾ ਬਣਾਇਆ ਸੀ ਉਹ ਆਲੇ ਦੁਆਲੇ ਉਹ ਛਾਟਰ ਛਾਟਰ ਰਹਿ ਗਿਆ, ਕੰਧਾਂ ਉਹ ਡਿੱਗ ਗਈਆਂ ਨੇ। ਕੀ ਕਰੀਏ ਅਸੀਂ, ਕਿੱਧਰ ਜਾਈਏ? ਇਸ ਤੋਂ ਉੱਪਰ ਹੋਰ ਨੁਕਸਾਨ ਕਿਹੜਾ ਹੋਊਗਾ? ਇੰਨਾ ਕੁ ਨੁਕਸਾਨ ਨਹੀਂ ਹੋਇਆ, ਸਾਡੇ ਬੱਚੇ ਬਚ ਗਏ। ਡੰਗਰ ਮਾਲ ਪਸ਼ੂ ਤਾਂ ਸਾਨੂੰ ਕੋਈ ਗੱਲ ਨਹੀਂ, ਬੱਚੇ ਸਾਡੇ ਬਚ ਗਏ।
ਡੰਗਰ ਕਿੰਨੇ ਕੁ ਨੁਕਸਾਨੇ ਗਏ ਸੀਗੇ ਫਿਰ ਤੁਹਾਡੇ?
ਨੁਕਸਾਨ ਸਾਡੇ ਦੋ ਗਾਈਆਂ ਸੀ ਮੇਰੀਆਂ ਅੰਬਰਸਰੀਆਂ, ਦੋਵੇਂ ਸੂਣ ਵਾਲੀਆਂ ਸੀ, ਦੋਵੇਂ ਗਈਆਂ ਸੀ, ਦੋਵੇਂ ਰੁੜ ਗਈਆਂ ਸੀ।
ਦੋਵੇਂ ਰੁੜ ਗਏ?
ਹਾਂ, ਦੋਵੇਂ ਰੁੜ ਗਈਆਂ ਸੀ। ਅਸੀਂ ਨੀ ਝੂਠ ਮਾਰਦੇ, ਜੋ ਸਾਡਾ ਨੁਕਸਾਨ ਹੋਇਆ ਸੀ ਉਹੀ ਕਹਿਣਾ, ਅਸੀਂ ਵੱਧ ਨਹੀਂ ਕਹਿ ਸਕਦੇ ਵੀ ਸਾਡਾ ਇਹ ਨੁਕਸਾਨ ਹੋਇਆ, ਇਹ ਨੁਕਸਾਨ ਹੋਇਆ। ਸਾਡੇ ਡੰਗਰ ਰੁੜ ਗਏ, ਰਾਸ਼ਨ ਪਾਣੀ ਸੀ ਉਹ ਰੁੜ ਗਿਆ, ਬਾਕੀ ਜਿਹੜਾ ਡੰਗਰਾਂ ਦਾ ਸੀ ਬਣਾਇਆ ਹੋਇਆ ਸੀ ਉਹ ਆਲਾ ਦੁਆਲਾ ਦੀ ਸਾਡੀਆਂ ਕੰਧਾਂ ਗਿਰ ਗਈਆਂ, ਸਾਡਾ ਪੱਥਰ ਸਭ ਥੱਲੋਂ ਬਹਿ ਗਿਆ। ਅਸੀਂ ਆਪ ਦਾ ਮਿਹਨਤ ਕਰ ਕਰਕੇ ਫਿਰ ਅਸੀਂ ਦੁਬਾਰਾ ਆਪਦਾ ਕੁਛ ਬਣਾਇਆ, ਤਾਂ ਅਸੀਂ ਆਪਦਾ ਟਾਈਮ ਗੁਜ਼ਾਰਾ ਕਰਦੇ।
ਹੁਣ ਫਿਰ ਤੋਂ ਡਰ ਸਤਾ ਰਿਹਾ ਕਿ ਬਈ
ਹਾਂ, ਡਰ ਸਾਨੂੰ ਫੇਰ ਸਤਾ ਰਿਹਾ, ਸਾਨੂੰ ਫੇਰ ਡਰ ਸਤਾ ਰਿਹਾ। ਐਤਕੀ ਸਾਨੂੰ ਫੇਰ ਡਰ ਹੈ, ਐਤਕੀ ਪਾਣੀ ਦੀ ਸੰਭਾਵਨਾ ਫੇਰ ਹੋ ਰਹੀ, ਸਾਨੂੰ ਫੇਰ ਡਰ ਹੋ ਰਿਹਾ। ਸਾਨੂੰ ਪਹਿਲੇ ਹੀ ਅਸੀਂ ਡਰ ਰਹੇ ਹਾਂ, ਅਸੀਂ ਪਹਿਲੇ ਹੀ ਦੇਖਦੇ ਹਾਂ ਵੀ ਰੱਬ ਸਾਡੇ ਵਾਸਤੇ ਕੋਈ ਚੰਗੇ ਦਿਨ ਲਿਆਉਣ ਤੇ ਸਾਡਾ ਟਾਈਮ ਪਾਸ ਹੋਵੇ, ਪਰ ਨਹੀਂ, ਐਤਕੀ ਫੇਰ ਸਾਨੂੰ ਉਹੀ ਔਖਾ। ਅਸੀਂ ਤਾਂ ਪਹਿਲੇ ਹੀ ਮਾਰੇ ਨਹੀਂ ਅਜੇ ਤੱਕ ਸੁੱਤਰ ਆ ਰਹੇ, ਜੇ ਐਤਕੀ ਮਾਰੇ ਗਏ ਤੇ ਐਤਕੀ ਜਮਾ ਹੀ ਅਸੀਂ ਮਾਰੇ ਗਏ। ਗੱਲ ਤਾਂ ਇਹ ਚੱਲ ਰਹੀ ਨਾ ਸਾਡੀ, ਪਹਿਲੇ ਨਹੀਂ ਅਸੀਂ ਸੁਧਰੇ ਤੇ ਜੇ ਹੁਣ ਪਾਣੀ ਆ ਗਿਆ ਫਿਰ ਕੀ ਬਣੂਗਾ?
ਬਿਲਕੁਲ, ਤੁਸੀਂ ਇਹ ਤਸਵੀਰ ਦੇਖ ਰਹੇ ਹੋ, ਇਹ ਘਰ ਨੇ ਅਰਨੇਟੂ ਪਿੰਡ ਦੇ, ਜਿਹੜਾ ਘੱਗਰ ਦਰਿਆ ਦੇ ਨਾਲ ਲੱਗਦਾ ਪਿੰਡ ਹੈ। ਪੰਜਾਬ ਹਰਿਆਣਾ ਬਾਰਡਰ ਦੇ ਉੱਪਰ ਇਹ ਪਿੰਡ ਪੈਂਦਾ ਹੈ। ਕਹਿ ਸਕਦੇ ਹਾਂ ਕਿ ਇਸ ਪਿੰਡ ਦੇ ਵਿੱਚ ਸਭ ਤੋਂ ਵੱਧ ਮਾਰ ਹੋਈ ਸੀ ਘੱਗਰ ਦੀ। ਤਾਂ ਇਸ ਪਿੰਡ ਦੇ ਵਿੱਚ ਜਦੋਂ ਮਾਰ ਹੋਈ ਸੀ, ਲੋਕਾਂ ਦੇ ਘਰਾਂ ਦੇ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਹੈ ਕਿ ਇਹਨਾਂ ਦੀਆਂ ਦੋ ਗਾਵਾਂ ਉਸ ਦੇ ਵਿੱਚ ਰੁੜ ਗਈਆਂ ਸੀਗੀਆਂ, ਉਹ ਕਾਫੀ ਵੱਡਾ ਨੁਕਸਾਨ ਸੀਗਾ। ਉਸ ਤੋਂ ਇਲਾਵਾ ਘਰ ਦੀ ਤਸਵੀਰ ਤੁਸੀਂ ਦੇਖੀ ਹੈ, ਇਹ ਬਾਲਿਆਂ ਵਾਲੀ ਛੱਤ ਹੈ ਜਿਸ ਘਰ ਦੇ ਵਿੱਚ ਪਰਿਵਾਰ ਰਹਿੰਦਾ ਹੈ, ਦਿਹਾੜੀ ਮਜ਼ਦੂਰੀ ਕਰਨ ਵਾਲਾ ਪਰਿਵਾਰ ਹੈ। ਤਾਂ ਇਸ ਘਰ ਦੇ ਵਿੱਚ ਕਾਫੀ ਵੱਡਾ ਨੁਕਸਾਨ ਹੋਇਆ ਸੀਗਾ। ਹਜੇ ਤੱਕ ਉਹ ਨੁਕਸਾਨ ਦੀ ਭਰਪਾਈ ਜਿਹੜੀ ਹੈ ਪਰਿਵਾਰ ਨਹੀਂ ਕਰ ਪਾਇਆ, ਲੇਕਿਨ ਹੁਣ 2 ਸਾਲਾਂ ਬਾਅਦ ਫਿਰ ਤੋਂ ਤੀਜਾ ਸਾਲ ਜਦੋਂ ਚੜ੍ਹਿਆ ਹੈ, ਤਾਂ ਘੱਗਰ ਆਪਣਾ ਰੰਗ ਦਿਖਾ ਰਿਹਾ ਹੈ। ਘੱਗਰ ਲੋਕਾਂ ਨੂੰ ਡਰਾ ਰਿਹਾ ਹੈ ਕਿ ਹੁਣ ਜੇਕਰ ਫਿਰ ਤੋਂ ਪਾਣੀ ਆਇਆ ਤਾਂ ਲੋਕ ਕਿਸ ਤਰ੍ਹਾਂ ਗੁਜ਼ਾਰਾ ਕਰਨਗੇ। ਇਹਨਾਂ ਨੇ ਦੱਸਿਆ ਹੈ ਕਿ ਕਿਸ ਤਰ੍ਹਾਂ ਇਹਨਾਂ ਨੇ 20 ਦਿਨ ਆਪਣੇ ਛੱਤ ਦੇ ਉੱਪਰ ਗੁਜ਼ਾਰੇ ਸੀਗੇ, ਜਦੋਂ ਖਾਲਸਾ ਐਡ ਵਾਲੇ ਪਿੰਡਾਂ ਦੇ ਵਿੱਚ ਲੰਗਰ ਲੈ ਕੇ ਆਉਂਦੇ ਸੀਗੇ, ਉਹ ਰੋਟੀ ਖਾ ਕੇ ਇਹਨਾਂ ਨੇ ਗੁਜ਼ਾਰਾ ਕੀਤਾ ਹੈ। ਜੇਕਰ ਹੁਣ ਫਿਰ ਤੋਂ ਦੁਬਾਰਾ ਹੜ੍ਹ ਆਏ, ਘੱਗਰ ਚੜ੍ਹਿਆ, ਤਾਂ ਇਹਨਾਂ ਪਰਿਵਾਰਾਂ ਦਾ ਕੀ ਹੋਵੇਗਾ? ਕਿਹੜੀ ਸਰਕਾਰ ਜਿਹੜੀ ਹੈ ਇਹਨਾਂ ਦਾ ਸਹਾਰਾ ਬਣੇਗੀ, ਉਹ ਦੇਖਣਾ ਹੋਵੇਗਾ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਿੰਡ ਅਰਨੇਟੂ।